ਸਭ ਤੋਂ ਪਹਿਲਾਂ ਟੀਟੂ ਬਾਣੀਆਂ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਲੀਡਰਾਂ ਨੂੰ ਦੱਸਣ ਆਇਆ ਵਾਂ ਵੀ ਬਿਆਨਬਾਜ਼ੀ ਦੇ ਕੇ ਜਾਂ ਫੋਟੋ ਲਵਾ ਕੇ ਬੁੱਢਾ ਨਾਲਾ ਸਾਫ਼ ਨਹੀਂ ਹੋਣਾ। ਇਹਦੇ ਵਾਸਤੇ ਫੈਕਟਰੀਆਂ ਨੂੰ ਜਿੰਦੇ ਲਾਓ, ਜਿਹੜੇ ਗੰਦਾ ਪਾਣੀ ਪਾਉਂਦੇ ਆ ਬੁੱਢੇ ਨਾਲੇ ਵਿੱਚ, ਤੇ ਉਹਨਾਂ ਦੇ ਪਰਚੇ ਕੱਟੋ ਕਰਾਂ। ਨਗਰ ਕੌਂਸਲ ਦੇ ਵਿੱਚ ਉੱਥੇ ਐਮਸੀ ਤੁਹਾਡੀ ਬਣੇ ਹੋਏ ਨੇ, ਹਜੇ ਤਾਂ ਦੂਜੀ ਪਾਰਟੀ ਦੇ ਐਮਸੀ ਨਹੀਂ ਆਏ ਕਰਾਂ। ਤੇ ਤੁਹਾਡੇ ਪਾਰਟੀ ਦੇ ਜਿਹੜੇ ਐਮਸੀ ਹੈਗੇ ਆ, ਉਹ ਕੀ ਕਰਦੇ ਸੀ ਜੇ ਉੱਥੇ ਗਲਤ ਸੀ ਤਾਂ? ਉਹ ਕੀ ਕਰ ਰਹੇ ਨੇ ਕਰਾਂ? ਉਹ ਕਿਉਂ ਨਹੀਂ ਬੋਲ ਰਹੇ ਕਰਾਂ? ਮੈਂ ਅੱਜ ਪ੍ਰਸ਼ਾਸਨ ਨੂੰ ਜਗਾਉਣ ਵਾਸਤੇ ਬੁੱਢੇ ਨਾਲੇ ਦੇ ਪਾਣੀ ਨਾਲ ਗੇਟ ਰੰਗ ਕਰ ਰਿਹਾ ਵਾਂ ਤੇ ਉਹਨਾਂ ਨੂੰ ਦੱਸ ਰਿਹਾ ਵੀ ਵਾਤਾਵਰਨ ਦਿਨੋਂ ਦਿਨ ਖਰਾਬ ਹੁੰਦਾ ਜਾਂਦਾ ਵਾ, ਇਹਨੂੰ ਬਚਾ ਲਓ ਕਰਾਂ। ਪਰ ਕੋਈ ਕੰਮ ਕੁੰਮ ਨਹੀਂ ਕਰਦਾ ਕਰਾਂ। ਹੁਣ ਤਾਂ ਆਰਓ ਫਿਲਟਰ ਵੀ ਕੰਮ ਕਰਨੇ ਹਟ ਕੇ ਕਰਾਂ। ਯਾਨੀ ਕਹਿਣ ਦਾ ਭਾਵ ਅੱਜ ਅਸੀਂ ਪ੍ਰਸ਼ਾਸਨ ਨੂੰ ਜਗਾਉਣ ਵਾਸਤੇ ਲੈ ਕੇ ਆਏ ਹਾਂ। ਜਿੰਦੇ ਲਾਉਣੇ ਆ ਆਪਾਂ, ਫੈਕਟਰੀਆਂ ਨੂੰ ਲਾਉਣੇ ਆ, ਅਸੀਂ ਨਾਲ ਚੱਲਾਂਗੇ, ਕਮਾਨ ਸਾਹਿਬ ਵੀ ਨਾਲ ਚੱਲਣਗੇ, ਸੋਹਣ ਵੀ ਨਾਲ ਚੱਲੂਗਾ। ਤਾਂ ਹੀ ਅੱਜ ਅਸੀਂ ਵਾਤਾਵਰਨ ਨੂੰ ਬਚਾਉਣ ਵਾਸਤੇ ਅੱਜ ਅਸੀਂ ਇੱਥੇ ਧਰਨਾ ਲਾਉਣ ਆਏ ਹਾਂ। ਸਭ ਤੋਂ ਪਹਿਲਾਂ ਟੀਟੂ ਬਾਣੀਆਂ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਲੀਡਰਾਂ ਨੂੰ ਦੱਸਣ ਆਇਆ ਵਾਂ ਵੀ ਬਿਆਨਬਾਜ਼ੀ ਦੇ ਕੇ ਜਾਂ ਫੋਟੋ ਲਵਾ ਕੇ ਬੁੱਢਾ ਨਾਲਾ ਸਾਫ਼ ਨਹੀਂ ਹੋਣਾ। ਇਹਦੇ ਵਾਸਤੇ ਫੈਕਟਰੀਆਂ ਨੂੰ ਜਿੰਦੇ ਲਾਓ, ਜਿਹੜੇ ਗੰਦਾ ਪਾਣੀ ਪਾਉਂਦੇ ਆ ਬੁੱਢੇ ਨਾਲੇ ਵਿੱਚ, ਤੇ ਉਹਨਾਂ ਦੇ ਪਰਚੇ ਕੱਟੋ ਕਰਾਂ। ਨਗਰ ਕੌਂਸਲ ਦੇ ਵਿੱਚ ਉੱਥੇ ਐਮਸੀ ਤੁਹਾਡੀ ਬਣੇ ਹੋਏ ਨੇ, ਹਜੇ ਤਾਂ ਦੂਜੀ ਪਾਰਟੀ ਦੇ ਐਮਸੀ ਨਹੀਂ ਆਏ ਕਰਾਂ। ਤੇ ਤੁਹਾਡੇ ਪਾਰਟੀ ਦੇ ਜਿਹੜੇ ਐਮਸੀ ਹੈਗੇ ਆ, ਉਹ ਕੀ ਕਰਦੇ ਸੀ ਜੇ ਉੱਥੇ ਗਲਤ ਸੀ ਤਾਂ? ਉਹ ਕੀ ਕਰ ਰਹੇ ਨੇ ਕਰਾਂ? ਉਹ ਕਿਉਂ ਨਹੀਂ ਬੋਲ ਰਹੇ ਕਰਾਂ? ਮੈਂ ਅੱਜ ਪ੍ਰਸ਼ਾਸਨ ਨੂੰ ਜਗਾਉਣ ਵਾਸਤੇ ਬੁੱਢੇ ਨਾਲੇ ਦੇ ਪਾਣੀ ਨਾਲ ਗੇਟ ਰੰਗ ਕਰ ਰਿਹਾ ਵਾਂ ਤੇ ਉਹਨਾਂ ਨੂੰ ਦੱਸ ਰਿਹਾ ਵੀ ਵਾਤਾਵਰਨ ਦਿਨੋਂ ਦਿਨ ਖਰਾਬ ਹੁੰਦਾ ਜਾਂਦਾ ਵਾ, ਇਹਨੂੰ ਬਚਾ ਲਓ ਕਰਾਂ। ਪਰ ਕੋਈ ਕੰਮ ਕੁੰਮ ਨਹੀਂ ਕਰਦਾ ਕਰਾਂ। ਹੁਣ ਤਾਂ ਆਰਓ ਫਿਲਟਰ ਵੀ ਕੰਮ ਕਰਨੇ ਹਟ ਕੇ ਕਰਾਂ। ਯਾਨੀ ਕਹਿਣ ਦਾ ਭਾਵ ਅੱਜ ਅਸੀਂ ਪ੍ਰਸ਼ਾਸਨ ਨੂੰ ਜਗਾਉਣ ਵਾਸਤੇ ਲੈ ਕੇ ਆਏ ਹਾਂ। ਜਿੰਦੇ ਲਾਉਣੇ ਆ ਆਪਾਂ, ਫੈਕਟਰੀਆਂ ਨੂੰ ਲਾਉਣੇ ਆ, ਅਸੀਂ ਨਾਲ ਚੱਲਾਂਗੇ, ਕਮਾਨ ਸਾਹਿਬ ਵੀ ਨਾਲ ਚੱਲਣਗੇ, ਸੋਹਣ ਵੀ ਨਾਲ ਚੱਲੂਗਾ। ਤਾਂ ਹੀ ਅੱਜ ਅਸੀਂ ਵਾਤਾਵਰਨ ਨੂੰ ਬਚਾਉਣ ਵਾਸਤੇ ਅੱਜ ਅਸੀਂ ਇੱਥੇ ਧਰਨਾ ਲਾਉਣ ਆਏ ਹਾਂ। ਸਭ ਤੋਂ ਪਹਿਲਾਂ ਟੀਟੂ ਬਾਣੀਆਂ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਲੀਡਰਾਂ ਨੂੰ ਦੱਸਣ ਆਇਆ ਵਾਂ ਵੀ ਬਿਆਨਬਾਜ਼ੀ ਦੇ ਕੇ ਜਾਂ ਫੋਟੋ ਲਵਾ ਕੇ ਬੁੱਢਾ ਨਾਲਾ ਸਾਫ਼ ਨਹੀਂ ਹੋਣਾ। ਇਹਦੇ ਵਾਸਤੇ ਫੈਕਟਰੀਆਂ ਨੂੰ ਜਿੰਦੇ ਲਾਓ, ਜਿਹੜੇ ਗੰਦਾ ਪਾਣੀ ਪਾਉਂਦੇ ਆ ਬੁੱਢੇ ਨਾਲੇ ਵਿੱਚ, ਤੇ ਉਹਨਾਂ ਦੇ ਪਰਚੇ ਕੱਟੋ ਕਰਾਂ। ਨਗਰ ਕੌਂਸਲ ਦੇ ਵਿੱਚ ਉੱਥੇ ਐਮਸੀ ਤੁਹਾਡੀ ਬਣੇ ਹੋਏ ਨੇ, ਹਜੇ ਤਾਂ ਦੂਜੀ ਪਾਰਟੀ ਦੇ ਐਮਸੀ ਨਹੀਂ ਆਏ ਕਰਾਂ। ਤੇ ਤੁਹਾਡੇ ਪਾਰਟੀ ਦੇ ਜਿਹੜੇ ਐਮਸੀ ਹੈਗੇ ਆ, ਉਹ ਕੀ ਕਰਦੇ ਸੀ ਜੇ ਉੱਥੇ ਗਲਤ ਸੀ ਤਾਂ? ਉਹ ਕੀ ਕਰ ਰਹੇ ਨੇ ਕਰਾਂ? ਉਹ ਕਿਉਂ ਨਹੀਂ ਬੋਲ ਰਹੇ ਕਰਾਂ? ਮੈਂ ਅੱਜ ਪ੍ਰਸ਼ਾਸਨ ਨੂੰ ਜਗਾਉਣ ਵਾਸਤੇ ਬੁੱਢੇ ਨਾਲੇ ਦੇ ਪਾਣੀ ਨਾਲ ਗੇਟ ਰੰਗ ਕਰ ਰਿਹਾ ਵਾਂ ਤੇ ਉਹਨਾਂ ਨੂੰ ਦੱਸ ਰਿਹਾ ਵੀ ਵਾਤਾਵਰਨ ਦਿਨੋਂ ਦਿਨ ਖਰਾਬ ਹੁੰਦਾ ਜਾਂਦਾ ਵਾ, ਇਹਨੂੰ ਬਚਾ ਲਓ ਕਰਾਂ। ਪਰ ਕੋਈ ਕੰਮ ਕੁੰਮ ਨਹੀਂ ਕਰਦਾ ਕਰਾਂ। ਹੁਣ ਤਾਂ ਆਰਓ ਫਿਲਟਰ ਵੀ ਕੰਮ ਕਰਨੇ ਹਟ ਕੇ ਕਰਾਂ। ਯਾਨੀ ਕਹਿਣ ਦਾ ਭਾਵ ਅੱਜ ਅਸੀਂ ਪ੍ਰਸ਼ਾਸਨ ਨੂੰ ਜਗਾਉਣ ਵਾਸਤੇ ਲੈ ਕੇ ਆਏ ਹਾਂ। ਜਿੰਦੇ ਲਾਉਣੇ ਆ ਆਪਾਂ, ਫੈਕਟਰੀਆਂ ਨੂੰ ਲਾਉਣੇ ਆ, ਅਸੀਂ ਨਾਲ ਚੱਲਾਂਗੇ, ਕਮਾਨ ਸਾਹਿਬ ਵੀ ਨਾਲ ਚੱਲਣਗੇ, ਸੋਹਣ ਵੀ ਨਾਲ ਚੱਲੂਗਾ। ਤਾਂ ਹੀ ਅੱਜ ਅਸੀਂ ਵਾਤਾਵਰਨ ਨੂੰ ਬਚਾਉਣ ਵਾਸਤੇ ਅੱਜ ਅਸੀਂ ਇੱਥੇ ਧਰਨਾ ਲਾਉਣ ਆਏ ਹਾਂ। ਸਭ ਤੋਂ ਪਹਿਲਾਂ ਟੀਟੂ ਬਾਣੀਆਂ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਲੀਡਰਾਂ ਨੂੰ ਦੱਸਣ ਆਇਆ ਵਾਂ ਵੀ ਬਿਆਨਬਾਜ਼ੀ ਦੇ ਕੇ ਜਾਂ ਫੋਟੋ ਲਵਾ ਕੇ ਬੁੱਢਾ ਨਾਲਾ ਸਾਫ਼ ਨਹੀਂ ਹੋਣਾ। ਇਹਦੇ ਵਾਸਤੇ ਫੈਕਟਰੀਆਂ ਨੂੰ ਜਿੰਦੇ ਲਾਓ, ਜਿਹੜੇ ਗੰਦਾ ਪਾਣੀ ਪਾਉਂਦੇ ਆ ਬੁੱਢੇ ਨਾਲੇ ਵਿੱਚ, ਤੇ ਉਹਨਾਂ ਦੇ ਪਰਚੇ ਕੱਟੋ ਕਰਾਂ। ਨਗਰ ਕੌਂਸਲ ਦੇ ਵਿੱਚ ਉੱਥੇ ਐਮਸੀ ਤੁਹਾਡੀ ਬਣੇ ਹੋਏ ਨੇ, ਹਜੇ ਤਾਂ ਦੂਜੀ ਪਾਰਟੀ ਦੇ ਐਮਸੀ ਨਹੀਂ ਆਏ ਕਰਾਂ। ਤੇ ਤੁਹਾਡੇ ਪਾਰਟੀ ਦੇ ਜਿਹੜੇ ਐਮਸੀ ਹੈਗੇ ਆ, ਉਹ ਕੀ ਕਰਦੇ ਸੀ ਜੇ ਉੱਥੇ ਗਲਤ ਸੀ ਤਾਂ? ਉਹ ਕੀ ਕਰ ਰਹੇ ਨੇ ਕਰਾਂ? ਉਹ ਕਿਉਂ ਨਹੀਂ ਬੋਲ ਰਹੇ ਕਰਾਂ? ਮੈਂ ਅੱਜ ਪ੍ਰਸ਼ਾਸਨ ਨੂੰ ਜਗਾਉਣ ਵਾਸਤੇ ਬੁੱਢੇ ਨਾਲੇ ਦੇ ਪਾਣੀ ਨਾਲ ਗੇਟ ਰੰਗ ਕਰ ਰਿਹਾ ਵਾਂ ਤੇ ਉਹਨਾਂ ਨੂੰ ਦੱਸ ਰਿਹਾ ਵੀ ਵਾਤਾਵਰਨ ਦਿਨੋਂ ਦਿਨ ਖਰਾਬ ਹੁੰਦਾ ਜਾਂਦਾ ਵਾ, ਇਹਨੂੰ ਬਚਾ ਲਓ ਕਰਾਂ। ਪਰ ਕੋਈ ਕੰਮ ਕੁੰਮ ਨਹੀਂ ਕਰਦਾ ਕਰਾਂ। ਹੁਣ ਤਾਂ ਆਰਓ ਫਿਲਟਰ ਵੀ ਕੰਮ ਕਰਨੇ ਹਟ ਕੇ ਕਰਾਂ। ਯਾਨੀ ਕਹਿਣ ਦਾ ਭਾਵ ਅੱਜ ਅਸੀਂ ਪ੍ਰਸ਼ਾਸਨ ਨੂੰ ਜਗਾਉਣ ਵਾਸਤੇ ਲੈ ਕੇ ਆਏ ਆ। ਜਿੰਦੇ ਲਾਉਣੇ ਆ ਆਪਾਂ, ਫੈਕਟਰੀਆਂ ਨੂੰ ਲਾਉਣੇ ਆ, ਅਸੀਂ ਨਾਲ ਚੱਲਾਂਗੇ, ਕਮਾਨ ਸਾਹਿਬ ਵੀ ਨਾਲ ਚੱਲਣਗੇ, ਸੋਹਣ ਵੀ ਨਾਲ ਚੱਲੂਗਾ। ਤਾਂ ਹੀ ਅੱਜ ਅਸੀਂ ਵਾਤਾਵਰਨ ਨੂੰ ਬਚਾਉਣ ਵਾਸਤੇ ਅੱਜ ਅਸੀਂ ਇੱਥੇ ਧਰਨਾ ਲਾਉਣ ਆਏ ਹਾਂ।